ਦੇਖ ਰਹੇ ਹੋ ਸੋਸਾਇਟੀ ਦੇ ਵਿੱਚ ਜੋ ਕਿ ਅੱਜ ਕਾਗਜ਼ ਦਾਖਲ ਕ- ਕੀਤੇ ਜਾ ਰਹੇ ਨੇ ਤੇ ਛਾਜਲਾ ਤੋਂ ਸਰਬਸੰਮਤੀ ਬਣੀ ਆ। ਗੱਲਬਾਤ ਕਰਦੇ ਆ ਜੱਗਾ ਸਿੰਘ ਜੀ ਨਾਲ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਛਾਜਲਾ ਤੋਂ ਸਰਬਸੰਮਤੀ ਬਣੀ ਆ ਜੀ?
ਸਾਡੇ ਹਰ ਸਾਲ ਪੰਜ ਸਾਲ ਬਾਅਦ ਜਦੋਂ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਹੁੰਦੀਆਂ ਨੇਗੀਆਂ, ਤਾਂ ਹਰ ਸਾਲ ਹੀ ਸਾਡੇ ਪਿੰਡ ਵੱਲੋਂ ਸਰਬਸੰਮਤੀ ਨਾਲ ਦੋ ਮੈਂਬਰ ਦਿੱਤੇ ਜਾਂਦੇ ਨੇਗੇ ਤੇ ਅਸੀਂ ਚੋਣਾਂ ਕਰਾਉਣ ਦੇ ਬਿਲਕੁਲ ਹੱਕ ਦੇ ਵਿੱਚ ਨਹੀਂ ਹੈਗੇ। ਤਕਰੀਬਨ ਸਾਰੇ ਪਿੰਡ ਦੀ ਸਹਿਮਤੀ ਨਾਲ, ਸਰਬਸੰਮਤੀ ਨਾਲ ਅਸੀਂ ਹਰ ਸਾਲ ਦੋ ਮੈਂਬਰ ਜਿਹੜੇ ਪਿੰਡ ਦੇ ਹੁੰਦੇ ਨੇਗੇ ਕੋਆਪਰੇਟਿਵ ਸੁਸਾਇਟੀ ਵਾਸਤੇ, ਅਸੀਂ ਸਰਬਸੰਮਤੀ ਨਾਲ ਹੀ ਚੁਣ ਕੇ ਭੇਜਦੇ ਹਾਂ। ਆ ਅੱਜ ਵੀ ਇਸੇ ਤਰ੍ਹਾਂ ਚੋਣ ਆ ਗਈ ਕੋਆਪਰੇਟਿਵ ਸੁਸਾਇਟੀ ਦੀ ਤੇ ਪਿੰਡ ਛਾਜਲਾ ਤੇ ਛਾਜਲੀ ਤੇ ਛਾਜਲੀ ਕੋਠਿਆਂ ਦੀ। ਅੱਜ ਵੀ ਸਾਡੇ ਪਿੰਡ ਵੱਲੋਂ ਸਰਬਸੰਮਤੀ ਨਾਲ ਤੇ ਇੱਕ ਆ ਕੁੜੀ ਸਾਡੀ ਜਸਵੀਰ ਕੌਰ ਲੇਡੀਜ਼ ਸੀਗੀ, ਇਹ ਇਹਨਾਂ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ। ਇੱਕ ਗੁਰਬਾਜ ਸਿੰਘ ਰਾਜਾ ਸਾਬਕਾ ਪ੍ਰਧਾਨ ਵੀ ਨੇ ਕੋਆਪਰੇਟਿਵ ਸੁਸਾਇਟੀ ਦੇ, ਤੇ ਇਹਨਾਂ ਨੂੰ ਵੀ ਸਰਬਸੰਮਤੀ ਨਾਲ ਪਿੰਡ ਵੱਲੋਂ ਦੁਬਾਰਾ ਮੌਕਾ ਦਿੱਤਾ ਗਿਆ, ਸਰਬਸੰਮਤੀ ਨਾਲ ਚੁਣ ਕੇ ਭੇਜਿਆ ਇੱਥੇ। ਤੇ ਅਸੀਂ ਪਿੰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਪਿੰਡ ਵੀ ਆਪਦੀ ਸਹਿਮਤੀ ਨਾਲ ਹੀ ਚੁਣ ਕੇ ਮੈਂਬਰ ਭੇਜਣ। ਇਹ ਇੱਕ ਜ਼ਿਮੀਂਦਾਰਾਂ ਦਾ ਸਭ ਤੋਂ ਕਿਸਾਨੀ ਦਾ ਵਧੀਆ ਅਦਾਰਾ ਗਾ, ਇਹਨੂੰ ਵਧੀਆ ਢੰਗ ਨਾਲ ਤੇ ਵਧੀਆ ਤਰੀਕੇ ਨਾਲ ਚਲਾਇਆ ਜਾ ਸਕਦਾ ਸਰਬਸੰਮਤੀ ਨਾਲ, ਬਗੈਰ ਕਿਸੇ ਝਗੜੇ ਤੋਂ।
ਠੀਕ ਹੈ ਜੀ, ਧੰਨਵਾਦ। ਹਾਂਜੀ ਪਿੰਦਰ ਜੀ, ਆਪਣਾ ਛਾਜਲੇ ਤੋਂ ਕੀ ਅ, ਅੱਜ ਸਰਬਸੰਮਤੀ ਹੋ ਗਈ ਜੀ ਆਪਣੀ?
ਹਾਂ ਜੀ, ਸਾਡਾ ਜੋ ਛਾਜਲਾ ਨਗਰ ਹੈ, ਇਹ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਜੋ ਆਪਣੇ ਕੋਆਪਰੇਟਿਵ ਸੁਸਾਇਟੀ ਛਾਜਲੀ ਹੈ, ਉਹਦੀ ਚੋਣ ਵਿੱਚ ਸਾਰੇ ਨਗਰ ਨੇ ਅਹ, ਇਕੱਠੇ ਹੋ ਕੇ ਫੈਸਲਾ ਲਿਆ ਹੈਗਾ ਵੀ ਆਪਾਂ ਪਿੰਡ ਵਿੱਚ ਨਾ ਹੀ ਪਹਿਲਾਂ ਪੰਚਾਇਤੀ ਚੋਣ ਕਰਾਈ ਹੈ ਵੀ ਨਾ ਹੀ ਹੁਣ ਆਪਾਂ ਇਹ ਚੋਣਾਂ ਕਰੀਏ, ਤੇ ਇਸੇ ਕਰਕੇ ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਆਪਸ ਵਿੱਚ ਸੰਮਤੀ ਕੀਤੀ ਹੈ ਜੀ। ਸੰਮਤੀ ਦੇ ਵਿੱਚ ਅਸੀਂ ਜੋ ਪਹਿਲਾਂ ਸਾਡੇ ਸਾਬਕਾ ਪ੍ਰਧਾਨ ਗੁਰਬਾਜ ਸਿੰਘ ਛਾਜਲਾ ਜੀ ਨੂੰ ਅਹ, ਚੁਣ ਕੇ ਸਟੇਟ ਵਿੱਚ ਭੇਜਿਆ ਲੋਕਾਂ ਦੀ ਮੰਗ ਅਨੁਸਾਰ, ਅਤੇ ਜੋ ਬੀਬੀ ਦੀ ਚੋਣ ਸੀਗੀ ਉਹਦੇ ਵਿੱਚ ਜਸਵੀਰ ਕੌਰ ਜੋ ਸਾਡੇ ਪਿੰਡ ਦੀ ਲੜਕੀ ਆ, ਉਹਨੂੰ ਅਸੀਂ ਇੱਥੇ ਚੋਣ ਕਰਕੇ ਸਟੇਟੀ ਦੀ ਮੈਂਬਰ ਚੁਣਿਆ ਹੈਗਾ ਜੀ।
ਹਾਂਜੀ, ਆਪਣੇ ਪਿੰਡ ਸਰਬਸੰਮਤੀ ਹੋਈ ਆ, ਕੀ ਕਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਣਾਂਗੇ ਜੀ, ਜਿਸ ਤਰ੍ਹਾਂ ਆਪਣੇ ਛਾਜਲੇ ਨਗਰ ਦੇ ਵਿੱਚ ਹਰ ਪਲਾਨ ਜੋ ਆਉਂਦਾ ਕੋਆਪਰੇਟਿਵ ਸੁਸਾਇਟੀ ਦਾ, ਉਹਦੇ ਵਿੱਚ ਲਗਭਗ ਅਸੀਂ ਪਿੰਡ ਦੀ ਸਹਿਮਤੀ ਕਰਕੇ ਹੀ ਇੱਥੇ ਮੈਂਬਰ ਨੇ ਜਿਹੜੇ ਚੁਣ ਕੇ ਭੇਜ ਦਿਆਂਗੇ ਜੀ। ਅਸੀਂ ਦੂਸਰੇ ਪਿੰਡਾਂ ਨੂੰ ਵੀ ਅਹ, ਕਹਿਣਾ ਚਾਹਾਂਗੇ ਵੀ ਇਸੇ ਤਰ੍ਹਾਂ ਆਪਸੀ ਭਾਈਚਾਰਕ ਏਕਤਾ ਨੂੰ ਕਾਇਮ ਰੱਖਿਆ ਜਾਵੇ, ਇਲੈਕਸ਼ਨਾਂ ਤੋਂ ਦੂਰ ਹੋਇਆ ਜਾਵੇ, ਵੀ ਲਗਭਗ ਸਹਿਮਤੀਆਂ ਨਾਲ ਹੀ ਮੈਂਬਰ ਚੁਣ ਕੇ ਭੇਜੇ ਜਾਣ ਜੀ।
ਠੀਕ ਹੈ ਜੀ, ਧੰਨਵਾਦ। ਸਰਪੰਚ ਸਾਹਿਬ, ਆਪਣਾ ਛਾਜਲੇ ਤੋਂ ਸਰਬਸੰਮਤੀ ਹੋਈ ਜੀ ਸਟੱਡੀ ਚੋਣਾਂ ਦੇ ਲਈ, ਕੀ ਕਹੋਗੇ ਜੀ?
ਦੀ ਛਾਜਲੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਆ ਜਿਹੜੀ ਉਨੱਤੀ ਤਰੀਕ ਨੂੰ ਹੋ ਜਾ ਰਹੀ ਹੋਣ ਜਾ ਰਹੀ ਹੈ। ਸਾਡੇ ਪਿੰਡ ਛਾਜਲਾ ਤੋਂ ਦੋ ਮੈਂਬਰ ਚੁਣੇ ਜਾਂਦੇ ਹਨ। ਅਸੀਂ ਦੋਵੇਂ ਮੈਂਬਰ ਹਰ ਸਾਲ ਦੀ ਤਰ੍ਹਾਂ ਸਰਬਸੰਮਤੀ ਨਾਲ ਚੁਣ ਲਏ ਹਨ, ਜਿਸ ਵਿੱਚ ਲੇਡੀਜ਼ ਜਸਵੀਰ ਕੌਰ ਤੇ ਜੈਂਟਸ ਸਰਦਾਰ ਗੁਰਬਾਜ ਸਿੰਘ ਜੀ ਰਾਜਾ। ਦੋਨਾਂ ਨੂੰ ਅਸੀਂ ਸਾਡੇ ਪਿੰਡ ਵੱਲੋਂ ਚੁਣ ਕੇ ਭੇਜਿਆ ਹੈ। ਸਾਨੂੰ ਆਸ ਹੈ ਕਿ ਬਹੁਤ ਵਧੀਆ ਕੰਮ ਕਰਨਗੇ ਪਿੰਡ ਦਾ ਤੇ ਵਧੀਆ ਸੁਸਾਇਟੀ ਦਾ ਵਿਕਾਸ ਹੋਊਗਾ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਰਪੰਚ ਸਾਹਿਬ। ਹਾਂਜੀ, ਅੱਜ ਆਪਣੀ ਸਹਿਮਤੀ ਹੋਈ ਹੈ ਜੀ ਛਾਜਲੀ, ਆਪਣਾ ਛਾਜਲੇ ਤੋਂ?
ਹਾਂਜੀ ਹਾਂਜੀ।
ਕਿੰਨਾ ਤੇ ਕਰਤੀ ਸਹਿਮਤੀ?
ਆਪਣੇ ਗੁਰਬਾਜ ਸਿੰਘ ਰਾਜਾ ਜੀ।
ਅੱਛਾ ਜੀ, ਜਾਣੀ ਹੁਣ ਫਿਰ ਤੁਹਾਡੀ ਤਾਂ ਚੋਣ ਹੁੰਦੀ ਨਹੀਂ?
ਨਾ ਨਾ ਜੀ।
ਠੀਕ ਹੈ ਜੀ।
ਇੱਕ ਗੁੱਡੀ ਆ ਗਈ ਸਾਡੇ।
ਅੱਛਾ ਜੀ।
ਹਾਂ, ਦੋ ਬੰਦੇ ਸਰ
ਠੀਕ ਹੈ।
ਕਰਤੇ ਕਾਮਯਾਬ ਆ।
ਠੀਕ ਹੈ ਜੀ, ਚਲੋ ਬਹੁਤ ਬਹੁਤ ਤੁਹਾਨੂੰ ਮੁ- ਮੁਬਾਰਕਾਂ ਜੀ।
ਹਾਂਜੀ ਹਾਂਜੀ, ਮੁਬਾਰਕਾਂ ਤੁਹਾਨੂੰ ਵੀ।
ਤੁਸੀਂ ਦੇਖ ਰਹੇ ਹੋ ਜੀ ਸਿੱਧੀਆਂ ਤਸਵੀਰਾਂ ਸਟੈਡੀ ਛਾਜਲੀ ਤੋਂ, ਜੋ ਕਿ ਅੱਜ ਕਾਗਜ਼ ਭਰਨ ਦੀ ਸਤਾਈ ਤਰੀਕ ਨੂੰ ਅੱਜ ਮਿਤੀ ਤੇ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰ ਦਿਆਂਗੇ। ਹਾਂਜੀ, ਅੱਜ ਕਿਹਦੇ ਹੱਕ 'ਚ ਕਾਗਜ਼ ਭਰਾ ਰਹੇ ਹੋ?
ਅੱਜ ਜੀ ਰਾਜੇ ਪ੍ਰਧਾਨ ਦੇ, ਪਿਛਲੀ ਪ੍ਰਧਾਨ ਵੀ ਉਹ ਪ੍ਰਧਾਨ ਰਿਹਾ ਹੈ।
ਅੱਛਾ ਜੀ।
ਐਤਕੀ ਵੀ ਉਹਨੂੰ ਮੌਕਾ ਦਿੱਤਾ ਹੈ।
ਸਾਰੇ ਪਿੰਡ ਦੀ ਸਹਿਮਤੀ ਹੈ ਜੀ?
ਸਾਰੇ ਪਿੰਡ ਦੀ ਸਹਿਮਤੀ ਹੈ। ਇੱਕ ਸਾਡੇ ਕੁੜੀ ਹੈ ਪਿੰਡ ਦੀ, ਉਹਦੇ ਘਰ ਜਮਾਈ ਰਹਿੰਦਾ ਮੁੰਡਾ, ਉਹ ਉਹਦੇ ਸਹਿਮਤੀ ਪਾਈ ਹੈ। ਸਾਰੇ ਪਿੰਡ ਨੇ ਇਕੱਠ ਇਕੱਠਾ ਕਰਕੇ ਦੋਵਾਂ ਤੇ ਸਹਿਮਤੀ ਪਾਈ ਹੈ।
ਵੀ ਉਹਨਾਂ ਨੂੰ ਜਿਤਾਓਗੇ?
ਜਿੱਤ ਗਏ ਜੀ, ਤਾਂ ਉਹ ਤਾਂ ਜਿੱਤ ਗਏ।
ਅੱਛਾ ਅੱਛਾ ਜਿੱਤ- ਅੱਛਾ, ਹੋਰ ਨਹੀਂ ਕੋਈ ਲੜ ਰਿਹਾ?
ਨਾ, ਹੋਰ ਨਹੀਂ ਕੋਈ ਲੜਦਾ।
ਉਹਨਾਂ ਦੀ ਜਿੱਤ ਪੱਕੀ ਹੈ ਫਿਰ ਤਾਂ?
ਹਾਂ, ਜਿੱਤ ਪੱਕੀ ਹੈ ਜੀ।
ਠੀਕ ਹੈ ਜੀ।
ਜਦੋਂ ਕੋਈ ਵਿਰੋਧੀ ਧਿਰ ਤਾਂ ਹੈ ਹੀ ਨਹੀਂ।
ਹਾਂ।
ਅੱਛਾ ਜੀ, ਵਿਰੋਧੀ ਧਿਰ ਕੋਈ ਨਹੀਂ ਖੜਾ?
ਨਾ।
ਕੋਈ ਨਹੀਂ ਹੈਗੀ ਜੀ ਸਾਡੇ ਪਿੰਡ 'ਚ।
ਠੀਕ ਹੈ ਜੀ।
ਜਿੱਤ ਪੱਕੀ ਆ ਗੁਰਬਾਜ ਸਿੰਘ ਦੀ ਤੇ ਇੱਕ ਉਹ ਗੁੜੀਆ ਉਹਦਾ ਸਾਡੇ ਪਿੰਡ ਦੀ, ਦੋ ਜਣਾਂ ਦੀ ਜਿੱਤ ਪੱਕੀ ਆ। ਕੋਈ ਤੀਜਾ ਬੰਦਾ ਕਾਗਜ਼ ਨਹੀਂ ਭਰਦਾ। ਸਹਿਮਤੀ ਆ ਸਾਰੇ ਪਿੰਡ ਦੀ, ਸਾਰੇ ਨਗਰ ਦੀ।
ਅੱਛਾ ਜੀ, ਜਿੱਤ ਤਾਂ ਫਿਰ ਤਾਂ ਉਹਨਾਂ ਦੀ ਪੂਰੀ।
ਹਾਂ ਜੀ ਹਾਂ, ਦੋਏ ਦੋਏ ਬੰਦਿਆਂ ਦਾ ਦੋਏ ਦੇਣੇ ਨੇ, ਦੋ ਦੇਤੇ ਦੋ ਬੰਦੇ ਅਸੀਂ ਨੇ, ਇੱਕ ਬੰਦਾ ਦੇ ਤੇ ਇੱਕ ਲੇਡੀ ਜੀ ਦੇ ਦਿੱਤੀ। ਹਾਂ, ਸਹਿਮਤੀ ਨਾਲ ਹੋ ਗਿਆ ਪਿੰਡ ਦਾ।
ਕਿਵੇਂ ਜੀ, ਸਹਿਮਤੀ ਬਣ ਗਈ?
ਹਾਂਜੀ ਹਾਂ।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਪਿੰਡ ਛਾਜਲੇ ਤੋਂ ਤਸਵੀਰਾਂ, ਜੋ ਕਿ ਉਰੇ ਕਾਗਜ਼ ਭਰਨ ਆਏ ਨੇ ਪਿੰਡ ਛਾਜਲੀ ਸਟੈਡੀ ਦੀਆਂ ਵੋਟਾਂ ਦੇ ਵਿੱਚ ਰਾਜਾ ਜੀ ਖੜੇ ਨੇ।